ਸਤਿ ਸ਼੍ਰੀ ਅਕਾਲ ਜੀ। ਬਰਕਤ ਵੀਡੀਓ ਵਿੱਚ ਪ੍ਰੀਤ ਦੀ ਮੰਮੀ ਨੇ ਇਹ ਠਾਣ ਲਿਆ ਹੈ ਕਿ ਮੈਂ ਸਹੀ ਆ, ਬਾਕੀ ਸਾਰੇ ਗਲਤ ਆ। ਪਰ ਸੰਦੀਪ ਨੇ ਅੱਜ ਮੰਮੀ ਨੂੰ ਖਰੀਆਂ ਖਰੀਆਂ ਸੁਣਾਈਆਂ। ਸੰਦੀਪ ਮੰਮੀ ਨੂੰ ਕਹਿੰਦੀ ਹੈ, ਜਦੋਂ ਤਾਂ ਭੂਆ ਜੀ ਇਸ ਘਰ ਵਿੱਚ ਆਏ ਸੀ ਤਾਂ ਤੁਸੀਂ ਉਹਨਾਂ ਨੂੰ ਲੜ ਕੇ ਘਰੋਂ ਕੱਢ ਦਿੱਤਾ। ਤੁਸੀਂ ਇੱਕ ਵਾਰੀ ਇਹ ਨਹੀਂ ਸੋਚਿਆ ਕਿ ਭੂਆ ਵੀ ਇਸ ਘਰ ਦੀ ਕੁੜੀ ਹੈ। ਸੰਦੀਪ ਦੀ ਸੱਸ ਨੇ ਕਿਹਾ, ਭੂਆ ਦਾ ਤਾਂ ਤੈਨੂੰ ਬਹੁਤ ਦੁੱਖ ਲੱਗਿਆ, ਪਰ ਘਰ ਦੀ ਕੁੜੀ ਲੜ ਕੇ ਚਲੀ ਗਈ, ਤੂੰ ਖੁਸ਼ ਹੋ ਗਈ ਹੋਣੀ ਆ। ਸੰਦੀਪ ਕਹਿੰਦੀ, ਜੇ ਪ੍ਰੀਤ ਇਸ ਘਰ ਦੀ ਕੁੜੀ ਆ ਤਾਂ ਭੂਆ ਵੀ ਇਸ ਘਰ ਦੀ ਹੀ ਕੁੜੀ ਆ, ਪਰ ਪ੍ਰੀਤ ਦੇ ਮਨ ਵਿੱਚ ਤੁਸੀਂ ਸਾਡੇ ਤਿੰਨਾਂ ਬਾਰੇ ਇੰਨਾ ਗਲਤ ਭਰ ਦਿੱਤਾ ਕਿ ਉਹ ਸਾਡੀ ਗੱਲ ਮੰਨਣ ਲਈ ਤਿਆਰ ਹੀ ਨਹੀਂ। ਸੰਦੀਪ ਦੀ ਸੱਸ ਕਹਿੰਦੀ, ਤੂੰ ਤਾਂ ਇਹੀ ਚਾਹੁੰਦੀ ਸੀ ਕਿ ਪ੍ਰੀਤ ਘਰੋਂ ਚਲੀ ਜਾਵੇ, ਤਾਂ ਹੀ ਤੂੰ ਕਮਲ ਨੂੰ ਨਾਲ ਲੈ ਕੇ ਆਈ ਸੀ। ਸੰਦੀਪ ਕਹਿੰਦੀ, ਮੰਮੀ, ਉਹ ਤਾਂ ਪ੍ਰੀਤ ਨੂੰ ਸਮਝਾਉਂਦੇ ਸੀ ਕਿ ਤੂੰ ਇੱਦਾਂ ਨਾ ਕਰ, ਪਰ ਪ੍ਰੀਤ ਤਾਂ ਸਾਡੀ ਗੱਲ ਮੰਨਣ ਲਈ ਤਿਆਰ ਹੀ ਨਹੀਂ। ਤੇ ਪ੍ਰੀਤ ਦੇ ਡੈਡੀ ਨੇ ਵੀ ਉਸਦੀ ਮੰਮੀ ਨੂੰ ਬਹੁਤ ਬੋਲਿਆ ਕਿ ਤੂੰ ਪ੍ਰੀਤ ਦਾ ਘਰ ਖਰਾਬ ਕਰ ਰਹੀ ਆ, ਜੇ ਮੈਂ ਕੋਈ ਕਦਮ ਚੱਕ ਲਿਆ ਤਾਂ ਤੂੰ ਪਛਤਾਣਾ। ਹੁਣ ਪ੍ਰੀਤ ਤਾਂ ਘਰੋਂ ਲੜ ਕੇ ਚਲੀ ਗਈ, ਪਰ ਹਾਲੇ ਉਸਦੇ ਡੈਡੀ ਨੂੰ ਨਹੀਂ ਪਤਾ। ਪਰ ਜਦੋਂ ਉਸਦੇ ਡੈਡੀ ਨੂੰ ਪਤਾ ਲੱਗੇਗਾ ਤਾਂ ਪ੍ਰੀਤ ਦੀ ਮੰਮੀ ਨੂੰ ਕੀ ਕਹੇਗਾ? ਕਿਉਂਕਿ ਪ੍ਰੀਤ ਦੇ ਡੈਡੀ ਨੂੰ ਤਾਂ ਪਹਿਲਾਂ ਹੀ ਬਹੁਤ ਗੁੱਸਾ ਹੈ ਉਸਦੀ ਮੰਮੀ 'ਤੇ, ਕਿਉਂਕਿ ਉਹ ਕਿਸੇ ਦੀ ਗੱਲ ਨਹੀਂ ਸੁਣਦੀ, ਬਸ ਆਪਣੇ ਮਨ ਦੀਆਂ ਕਰਦੀ ਹੈ। ਜੇ ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।